ਇਹ ਨਾ ਸਾਡੇ ਘਰ 'ਚ ਭਲਵਾਨੀ ਮੇਰੇ ਪਾਪਾ ਨੇ ਵੀ ਖੇਡਦੇ ਰਹੇ, ਮੇਰੇ ਤਾਇਆ ਜੀ ਹੁਣੀ ਸਾਰੇ ਖੇਡਦੇ ਰਹੇ, ਦਾਦਾ ਜੀ ਹੁਣੀ ਖੇਡਦੇ ਰਹੇ ਕਬੱਡੀ। ਹਾਂਜੀ, ਅਤੇ ਬਹੁਤ ਮਿਹਨਤ ਕੀਤੀ ਹੈ ਜੀ ਪਾਪਾ ਹੁਣਾਂ ਨੇ, ਬਹੁਤ ਮਿਹਨਤ ਕਰਾਈ ਹੈ ਜੀ। ਉੱਥੇ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੁਣ ਜਦੋਂ ਵੱਖਰੀਆਂ ਵੱਖਰੀਆਂ ਟੀਮਾਂ ਜਦੋਂ ਆਉਂਦੀਆਂ ਜੀ ਹੈ ਨਾ, ਉੱਥੇ ਤਾਂ ਫਿਰ ਇੱਥੇ ਤਾਂ ਚਲੋ ਇੰਡੀਆ 'ਚ ਤਾਂ ਆਪਣੇ ਲੋਕਲ ਟੀਮਾਂ ਹੁੰਦੀਆਂ, ਉੱਥੇ ਸਾਰੇ ਵਧੀਆ ਹੀ ਪਲੇਅਰ ਹੁੰਦੇ ਜੀ ਸਾਰੇ। ਨੌਜਵਾਨਾਂ ਨੂੰ ਇਹੋ ਕਿ ਨਸ਼ੇ ਛੱਡੋ, ਮਾੜੇ ਕੰਮ ਛੱਡ ਕੇ ਜੀ ਖੇਡਾਂ ਵੱਲ ਧਿਆਨ ਦਿਓ ਅਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ ਸਾਰੇ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਮੇਰਾ ਨਾਂ ਅਰਬਲ ਹੈ ਜੀ, ਮੇਰਾ ਪਿੰਡ ਬਲਪੁਰੀਆ ਜੀ।
ਤੇ ਅੱਜ ਤੁਸੀਂ ਅਹ, ਜਿੱਤ ਗਏ ਨਿਊਜ਼ੀਲੈਂਡ ਤੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਮਾਣ ਦੀ ਮਹਿਸੂਸ ਵਾਲੀ ਗੱਲ ਹੈ?
ਮਾਣ ਬਹੁਤ ਵੱਡੀ ਗੱਲ ਹੈ ਜੀ, ਇੰਨੀ ਨਿੱਕੀ ਉਮਰ 'ਚ ਮਹਾਰਾਜ ਨੇ ਆਪਾਂ ਨੂੰ ਇੰਨਾ ਨਾਂ ਦਿੱਤਾ ਜੀ।
ਹੂੰ।
ਹਾਂਜੀ,
ਕਿੰਨੀ ਕੁ ਮਿਹਨਤ ਕੀਤੀ ਹੈ ਤੇ ਹੁਣ ਤੱਕ ਅਹ, ਜੇ ਗੱਲ ਕਰੀਏ ਭਲਵਾਨਾਂ ਦੀ, ਸ਼ੌਂਕ ਸੀ ਕਿਸ ਤਰ੍ਹਾਂ ਭਲਵਾਨੀ ਤੁਹਾਡੀ?
ਇਹ ਨਾ ਸਾਡੇ ਘਰ 'ਚ ਭਲਵਾਨੀ ਮੇਰੇ ਪਾਪਾ ਨੇ ਵੀ ਖੇਡਦੇ ਰਹੇ, ਮੇਰੇ ਤਾਇਆ ਜੀ ਹੁਣੀ ਸਾਰੇ ਖੇਡਦੇ ਰਹੇ, ਦਾਦਾ ਜੀ ਹੁਣੀ ਖੇਡਦੇ ਰਹੇ ਕਬੱਡੀ। ਹਾਂਜੀ, ਅਤੇ ਬਹੁਤ ਮਿਹਨਤ ਕੀਤੀ ਹੈ ਜੀ ਪਾਪਾ ਹੁਣਾਂ ਨੇ, ਬਹੁਤ ਮਿਹਨਤ ਕਰਾਈ ਹੈ ਜੀ।
ਕਿੰਨੇ ਕੁ ਦੇਸ਼ਾਂ ਦਾ ਮੁਕਾਬਲਾ ਸੀ ਵੀ ਕਿੰਨਾ ਕੁ ਉੱਥੇ ਕੰਪੀਟੀਸ਼ਨ ਟਫ ਲੱਗਦਾ ਸੀ ਜਦੋਂ ਖੇਡ ਰਹੇ ਸੀ?
ਉੱਥੇ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੁਣ ਜਦੋਂ ਵੱਖਰੀਆਂ ਵੱਖਰੀਆਂ ਟੀਮਾਂ ਜਦੋਂ ਆਉਂਦੀਆਂ ਜੀ ਹੈ ਨਾ, ਉੱਥੇ ਤਾਂ ਫਿਰ ਇੱਥੇ ਤਾਂ ਚਲੋ ਇੰਡੀਆ 'ਚ ਤਾਂ ਆਪਣੇ ਲੋਕਲ ਟੀਮਾਂ ਹੁੰਦੀਆਂ, ਉੱਥੇ ਸਾਰੇ ਵਧੀਆ ਹੀ ਪਲੇਅਰ ਹੁੰਦੇ ਜੀ ਸਾਰੇ। ਹਾਂਜੀ,
ਕੀ ਕੀ ਦੇਣਾ ਚਾਹ ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੋ ਕਿ ਨਸ਼ੇ ਛੱਡੋ, ਮਾੜੇ ਕੰਮ ਛੱਡ ਕੇ ਜੀ ਖੇਡਾਂ ਵੱਲ ਧਿਆਨ ਦਿਓ ਅਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ ਸਾਰੇ।
ਠੀਕ ਹੈ, ਕੱਟ ਮਾਰ ਸ਼ਾਰਟਸ ਕਰ ਲੈਣਾ ਜੀ।
ਹਾਂਜੀ।
ਖੁਰਾਕ ਤੇ ਭਲਵਾਨ ਦੀ ਜਿਹੜੀ ਖੁਰਾਕ ਆ ਉਹਦਾ ਤੇ ਕੋਈ ਅੰਤ ਨਹੀਂਗਾ, ਪਰ ਜਿਹੜੀ ਮਿਹਨਤ ਬੱਚਾ ਕਰਦਾ ਰਿਹਾ, ਅੱਜ ਵੀ ਦੋ ਵਜੇ ਉੱਠਦਾ ਵਾ, ਡੇਢ ਦੋ ਵਜੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਪੰਜ ਵਜੇ ਤੱਕ ਅਖਾੜੇ 'ਤੇ ਜ਼ੋਰ ਕਰ, ਰੋਜ਼ ਛੇ ਘੰਟੇ ਜ਼ੋਰ ਕਰਦਾ ਜੀ।
ਜਿਹੜੇ ਭਲਵਾਨ ਬਣਨਾ ਚਾਹੁੰਦੇ ਨੇ ਨੌਜਵਾਨ, ਉਹਨਾਂ ਨੂੰ ਸ਼ੌਂਕ ਹੈ ਪਰ ਘਰ ਦੀ ਗਰੀਬੀ ਕਰਕੇ ਅੱਗੇ ਨਹੀਂ ਆ ਪਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿੱਥੋਂ ਤੱਕ ਵੀ ਸਾਡੀ ਪਹੁੰਚ ਆ ਕੋਈ ਥੋੜ੍ਹੀ ਬਹੁਤੀ, ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਜਿਹੜੇ ਵੀ ਅਸੀਂ ਹੁਣ ਤੱਕ ਸਾਨੂੰ ਤੀਹ ਸਾਲ ਹੋ ਗਏ ਕਬੱਡੀ ਅਕੈਡਮੀ ਚਲਾਉਂਦਿਆਂ ਨੂੰ, ਤੀਹ ਸਾਲ 'ਚ ਅਸੀਂ ਇੱਕ ਹਜ਼ਾਰ ਦੇ ਕਰੀਬ ਕੋਈ ਖਿਡਾਰੀ ਤਿਆਰ ਕੀਤੇ ਨੇ। ਤੇ ਮੈਂ ਬਾਕੀ ਵੀ ਖਿਡਾਰੀਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਖਿਡਾਰੀ ਨੂੰ ਖੁਰਾਕ ਦੀ ਜ਼ਰੂਰਤ ਆ ਔਰ ਖਿਡਾਰੀ ਬਣਨ ਵਾਲਾ, ਉਹ ਸਾਡੇ ਕੋਲ ਖੁਰਾਕ ਖੜਦੇ ਨੇ, ਕੋਈ ਆ ਆ ਕੇ ਸਾਡੇ ਕੋਲ ਘਿਓ ਬਦਾਮ ਗਿਰੀਆਂ ਖੜ ਸਕਦਾ, ਅਸੀਂ ਦਿੰਦੇ ਹਾਂ ਜੀ। ਪਰ ਦਿੰਦੇ ਅਸੀਂ ਉਹਨੂੰ ਆ ਜਿਹਨੇ ਕੁਝ ਬਾਬਾ ਜੀ ਕਰਨਾ, ਕੁਝ ਬਣਨਾ। ਤੇ ਜਿਹਨੂੰ ਵੀ ਲੋੜ ਆ ਖੁਰਾਕ ਦੀ ਉਹ ਸਾਡਾ ਸੰਪਰਕ ਕਰੇ। ਕੋਈ ਇਹ ਕੋਈ ਕੰਧ ਓਹਲੇ ਨਹੀਂ ਆਪਾਂ ਲੁਕੇ, ਸਾਰੀ ਦੁਨੀਆ ਨੂੰ ਪਤਾ ਕਿ ਭਲਵਾਨ ਬਾਬਾ ਮੱਗਾ ਜਿਹੜਾ ਇਹ ਆਪਾਂ ਘਿਓ ਵੰਡਦੇ ਆ, ਗੁਰਜ ਵੰਡਦੇ ਆ, ਮੋਟਰਸਾਈਕਲ, ਗੱਡੀਆਂ, ਕਾਰਾਂ, ਮਹੀਆਂ, ਘੋੜੇ। ਹੁਣ ਤੱਕ ਬਹੱਤਰ ਘੋੜੇ ਦੇ ਦਿੱਤੇ ਆ, ਤਿੰਨ ਹਜ਼ਾਰ ਰੁਪਏ ਪਾ ਕੇ ਉਹਦਾ ਪੂਰੀਆਂ ਲਿਸਟਾਂ ਬਣੀਆਂ ਜੀ, ਕਿਤਾਬਾਂ ਛਪੀਆਂ ਅਮਰੀਕਾ, ਇੰਗਲੈਂਡ ਤੱਕ, ਪਾਕਿਸਤਾਨ ਤੱਕ, ਤੇ ਕੋਈ ਅੰਤ ਨਹੀਂ ਜੀ, ਜਿਹਦੇ ਛੇ ਸੌ ਗੁਰਜ ਤੱਕ ਅਸੀਂ ਦੇ ਚੁੱਕੇ ਹਾਂ ਜੀ।
ਠੀਕ ਹੈ ਜੀ,
ਪੂਰੇ ਵਰਲਡ ਦੇ ਵਿੱਚ ਤਿੰਨ ਅਕੈਡਮੀਆਂ ਨੇ ਜਿਹੜੀਆਂ ਸਦਾ ਆਜ਼ਾਦ ਅਮਰ ਰਹਿਣੀਆਂ ਨੇ, ਮੀਰੀ ਪੀਰੀ, ਸ਼ੇਰੇ ਪੰਜਾਬ ਔਰ ਬਾਬਾ ਦੀਪ ਸਿੰਘ ਕਬੱਡੀ ਅਕੈਡਮੀ ਬਲਪੁਰੀਆ।
ਠੀਕ ਹੈ ਜੀ,
ਔਰ ਆਪ ਜੀ ਦਾ ਧੰਨਵਾਦ ਮੀਡੀਆ ਦਾ, ਖਿਡਾਰੀਆਂ ਦਾ, ਭਲਵਾਨਾਂ ਦਾ, ਜਿਨ੍ਹਾਂ ਨੇ ਮਿਲ ਕੇ ਅੱਜ ਜੋ ਵੀ ਕੀਤਾ, ਅਸੀਂ ਧੰਨਵਾਦ ਕਰਦੇ ਹਾਂ।
ਠੀਕ ਹੈ।
ਧੰਨਵਾਦ।
ਅਰਬਨ ਦੇ ਮਾਤਾ ਜੀ,
ਹਾਂਜੀ ਬਾਈ, ਕਿੰਨਾ ਕੁ ਅੱਜ ਮਾਣ ਮਹਿਸੂਸ ਹੋ ਰਿਹਾ?